ਹੋਇਆ, ਉਹਦੀ ਵਜ੍ਹਾ ਕੀ ਸੀ?
ਅਸੀਂ ਇੱਥੇ ਆਉਣਾ ਸੀਗਾ ਜੀ, ਤੇ ਉਦੋਂ ਚਰਚ ਵਿੱਚ ਨਵੇਂ ਨਵੇਂ ਆਉਣੇ ਸ਼ੁਰੂ ਹੋਏ ਸੀਗੇ ਤੇ ਪੈਸਿਆਂ ਦੀ ਉਸ ਟਾਈਮ ਬਹੁਤ ਜ਼ਿਆਦਾ ਤੰਗੀ ਸੀ ਸਾਡੇ ਘਰੇ, ਤੇ ਇੱਥੇ ਆਉਣ ਵਾਸਤੇ ਵੀ ਪੈਸਿਆਂ ਦੀ ਪੂਰੀ ਨਹੀਂ ਸੀ ਪੈਂਦੀ ਵੀ। ਤੇ ਪਾਪਾ ਨੂੰ ਕਿਸੇ ਨੇ ਅਕਾਊਂਟ ਦੇ ਵਿੱਚ 10,000 ਰੁਪਇਆ ਟ੍ਰਾਂਸਫਰ ਕਰਤਾ ਵੀ ਤੁਹਾਨੂੰ ਪੈਸਿਆਂ ਦੀ ਲੋੜ ਹੈ, ਤੁਸੀਂ ਲੈ ਲਓ। ਤੇ ਜਿਹੜੇ ਬੰਦੇ ਨੇ ਪਾਪਾ ਨੂੰ ਪੈਸੇ ਟ੍ਰਾਂਸਫਰ ਕੀਤੇ, ਜਦੋਂ ਅਸੀਂ ਉਹਨਾਂ ਬਾਅਦ ਵਿੱਚ ਪੈਸੇ ਮੰਗਣ ਵਾਸਤੇ ਵੀ ਸਾਨੂੰ ਫੋਨ ਨਹੀਂ ਆਇਆ ਵੀ ਤੁਸੀਂ ਪੈਸੇ ਆਪਣੇ ਵਾਪਸੀ ਦੇਣੇ ਆ। ਤੇ ਜਦੋਂ 5-6 ਮਹੀਨੇ ਬਾਅਦ ਅਸੀਂ ਉਹਨੂੰ ਫੋਨ ਕੀਤਾ ਵੀ ਬਾਈ ਜੀ, ਅਸੀਂ ਤੁਹਾਡੇ ਪੈਸੇ ਦੇਣੇ ਆ, ਤੇ ਉਹ ਬੰਦਾ ਅੱਗੋਂ ਕਹਿੰਦਾ ਵੀ ਕਿਹੜੇ ਪੈਸੇ, ਮੈਂ ਤਾਂ ਤੁਹਾਨੂੰ ਕੋਈ ਪੈਸੇ ਭੇਜੇ ਹੀ ਨਹੀਂ। ਤੇ 2-3 ਦਿਨਾਂ ਬਾਅਦ ਹੀ ਜਦੋਂ ਮੈਨੂੰ ਸੁਪਨਾ ਆਇਆ ਤੇ ਮੈਂ ਪਾਪਾ ਨੂੰ ਕਹਿ ਰਿਹਾ ਵੀ ਪਾਪਾ, ਅਸੀਂ ਨਹੀਂ ਜਾਣਦੇ ਕਿਹੜੇ ਬੰਦੇ ਨੇ ਸਾਨੂੰ ਪੈਸੇ ਪਾਏ ਆ, ਅਸੀਂ ਉਹ ਬੰਦੇ ਨੂੰ ਪੈਸੇ ਵਾਪਸੀ ਦੇ ਕੇ ਆਉਣੇ ਆ, ਵੀ ਉਹ ਜਿਹਦੀ ਰਕਮ ਹੈ ਉਹਨੂੰ ਅਸੀਂ ਵਾਪਸੀ ਦੇ ਕੇ ਆਉਣੀ ਹੈ। ਉਹ ਜਦੋਂ ਉਸ ਬੰਦੇ ਨੂੰ ਦੁਬਾਰਾ ਫੋਨ ਕੀਤਾ ਸੀ ਸੁਪਨੇ ਦੇ ਵਿੱਚ, ਤੇ ਉਹ ਬੰਦੇ ਨੇ ਨਾ ਇੱਕ ਜਗ੍ਹਾ ਦਾ ਦੱਸਿਆ ਵੀ ਤੁਸੀਂ ਇੱਥੇ ਆ ਕੇ ਮੈਨੂੰ ਮੇਰੇ ਪੈਸੇ ਵਾਪਸੀ ਦੇ ਦਿਓ। ਜਦੋਂ ਅਸੀਂ ਉੱਥੇ ਗਏ, ਮੈਂ ਸੀ, ਪਾਪਾ ਤੇ ਮੰਮੀ, ਅਸੀਂ ਤਿੰਨ ਜਣੇ ਸੀਗੇ ਮੇਰੇ ਸੁਪਨੇ ਦੇ ਵਿੱਚ। ਜਦੋਂ ਅਸੀਂ ਜਾਈ ਜਾਂਦੇ ਸੀਗੇ ਤੇ ਜਗ੍ਹਾ ਦਾ ਜਦੋਂ ਅਸੀਂ ਬੂਹਾ ਖੋਲ੍ਹਿਆ, ਅੰਦਰ ਵੇਖਿਆ, ਅੰਦਰ ਜਿਵੇਂ ਕਹਿ ਸਕਦੇ ਹੋ ਇੱਕ ਹਵਨ ਕੁੰਡ ਸੀਗਾ। ਇੱਧਰਲੇ ਪਾਸੇ ਜਿਵੇਂ ਸਾਰੇ ਪ੍ਰੇਤ ਭੂਤ ਲਾ ਲਓ ਨੱਚਦੇ ਪਏ ਆ। ਸਾਹਮਣੇ ਵਾਲੇ ਪਾਸੇ ਇੱਕ ਬੰਦਾ ਬੈਠਾ ਜਿਹਦਾ ਅੱਧਾ ਮੂੰਹ ਕਾਲਾ ਸੀ, ਅੱਧਾ ਲਾਲ ਸੀ। ਤੇ ਮੈਂ ਜਦੋਂ ਅੰਦਰ ਗਿਆ ਤੇ ਉਹਨੂੰ ਮੈਂ ਕਿਹਾ ਜੀ, ਇੱਥੇ ਇੱਕ ਬੰਦੇ ਨੂੰ ਅਸੀਂ ਪੈਸੇ ਉਹਨੇ ਸਾਨੂੰ ਦਿੱਤੇ ਆ, ਉਹਨੂੰ ਅਸੀਂ ਪੈਸੇ ਵਾਪਸੀ ਦੇਣੇ ਆ। ਤੇ ਉਹ ਮੈਨੂੰ ਕਹਿੰਦਾ, ਪੈਸੇ ਤੁਹਾਨੂੰ ਮੈਂ ਹੀ ਦਿੱਤੇ ਸੀਗੇ ਤੇ ਪੈਸਿਆਂ ਦੇ ਵਾਪਸੀ ਦੇਣ ਦੀ ਲੋੜ ਨਹੀਂ, ਤੂੰ ਐਂ ਕਰ, ਤੂੰ ਮੇਰੇ ਕੋਲ ਆ ਜਾ ਤੇ ਮੇਰੇ ਸੱਜੇ ਪਾਸੇ ਬਹਿ ਜਾ। ਮੈਂ ਕਿਹਾ ਨਹੀਂ, ਅਸੀਂ ਨਹੀਂ ਬਹਿਣਾ, ਮੈਂ ਨਹੀਂ ਬਹਿਣਾ ਇੱਥੇ, ਤੁਸੀਂ ਆਪਣੇ ਪੈਸੇ ਲਵੋ ਤੇ ਅਸੀਂ ਇੱਥੋਂ ਜਾਈਏ ਵਾਪਸੀ। ਪਾਪਾ ਨੂੰ ਵੀ ਕਿਹਾ ਵੀ ਇਹਨਾਂ ਦੇ ਪੈਸੇ ਦਿਓ, ਅਸੀਂ ਇੱਥੇ ਨਹੀਂ ਬਹਿਣਾ, ਮੈਨੂੰ ਤਾਂ ਅੰਦਰ ਵੜਨ ਲੱਗੇ ਡਰ ਆਉਂਦਾ ਪਿਆ ਇਹਦੇ ਤੋਂ। ਤੇ ਉਹ ਕਹਿੰਦਾ ਨਹੀਂ, ਪੈਸੇ ਛੱਡ, ਤੂੰ ਬਹਿ ਜਾ। ਅਸੀਂ ਉੱਥੇ ਪੈਸੇ ਰੱਖੇ ਤੇ ਨਿਕਲਣ ਲੱਗੇ, ਤੇ ਮੈਂ ਤੇ ਮੰਮੀ ਤਾਂ ਜਦੋਂ ਨਿਕਲਦੇ ਨਿਕਲਦੇ ਨਿਗਾਹ ਦੇ ਵਿੱਚ ਤੇ ਬਾਹਰ ਆ ਗਏ ਗੇਟ ਤੋਂ, ਪਰ ਉਹਨੇ ਨਾ ਪਾਪਾ ਨੂੰ ਆਪਣੀਆਂ ਗੱਲਾਂ ਵਿੱਚ ਲੈ ਲਿਆ ਤੇ ਪਾਪਾ ਨੂੰ ਉੱਥੇ ਬਹਾ ਲਿਆ। ਪਾਪਾ ਉਹਦੇ ਕੋਲ ਬਹਿ ਗਏ। ਜਦੋਂ ਪਾਪਾ ਨਾਲ ਗੱਲਾਂ ਕਰਨ ਲੱਗ ਗਿਆ, ਹੁਣ ਪਾਪਾ ਨੂੰ ਛੱਡ ਕੇ ਤਾਂ ਅਸੀਂ ਨਹੀਂ ਜਾਣ ਤੋਂ ਰਹੇ। ਸਾਨੂੰ ਉੱਥੇ ਥੋੜ੍ਹੀ ਦੇਰ ਖੜੋਣਾ ਪਿਆ ਵੀ ਅਸੀਂ ਪਾਪਾ ਨੂੰ ਲੈ ਕੇ ਤਾਂ ਜਾਣਾ ਹੀ ਆ। ਉਹ ਪਾਪਾ ਨਾਲ ਗੱਲਾਂ ਕਰੀ ਗਿਆ, ਕਰੀ ਗਿਆ, ਪਾਪਾ ਨੂੰ ਆਪਣੀ ਗੱਲਾਂ ਦੇ ਵਿੱਚ ਲੈਣ ਲੱਗ ਗਿਆ। ਤੇ ਉਹਨੂੰ ਅਸੀਂ ਬੜੀ ਵਾਰੀ ਕਿਹਾ ਵੀ ਸਾਨੂੰ ਜਾਣ ਦੇ। ਉਹ ਕਹਿੰਦਾ, ਉਹ ਅਖੀਰ ਉੱਤੇ ਕਹਿੰਦਾ ਵੀ ਜੇ ਤੁਸੀਂ ਜਾਣਾ ਜਾਓ, ਮੈਂ ਤੁਹਾਡੇ ਪਿਓ ਨੂੰ ਨਹੀਂ ਹੁਣ ਜਾਣ ਦੇਣਾ। ਇਹ ਬਹਿ ਗਿਆ। ਉਹਨੇ ਇੰਨੀ ਗੱਲ ਕਹੀ ਤੇ ਮੈਂ ਤੇ ਮੰਮੀ ਅਸੀਂ ਦੋਵੇਂ ਉੱਥੇ ਬਹਿ ਗਏ ਤੇ ਪ੍ਰਾਰਥਨਾ ਕਰਨ ਲੱਗ ਗਏ। ਹਾਲੇਲੂਇਆ, ਹਾਲੇਲੂਇਆ, ਜਿਵੇਂ ਵੀ ਕਰਕੇ ਅਸੀਂ ਸਾਰੀ ਪ੍ਰਾਰਥਨਾ ਕਰਨੀ ਸ਼ੁਰੂ ਕਰਤੀ। ਜਦੋਂ ਅਸੀਂ ਉੱਥੇ ਪ੍ਰਾਰਥਨਾ ਕਰਨ ਲੱਗੇ ਤੇ ਉਹ ਬੰਦਾ ਸਾਡੇ ਤੋਂ ਇਰੀਟੇਟ ਹੋਣ ਲੱਗ ਗਿਆ ਤੇ ਕਹਿੰਦਾ, ਤੁਸੀਂ ਇੱਥੋਂ ਜਾਓ, ਇਹ ਨਾਮ ਇੱਥੇ ਨਹੀਂ ਲੈਣਾ ਮੇਰੇ ਸਾਹਮਣੇ।
ਅਸੀਂ ਕਿਹਾ, ਅਸੀਂ ਚਲੇ ਜਾਂਦੇ ਆਂ, ਪਾਪਾ ਨੂੰ ਨਾਲ ਭੇਜ ਦੇ, ਅਸੀਂ ਤੇਰੇ ਤੋਂ ਕੀ ਲੈਣਾ ਦੇਣਾ, ਤੇ ਅਸੀਂ ਤੇਰੇ ਕੋਲ ਪੈਸੇ ਲਏ, ਤੈਨੂੰ ਪੈਸੇ ਵਾਪਸੀ ਦੇ ਦੇ ਤੇ ਅਸੀਂ ਚੱਲੇ। ਉਹ ਕਹਿੰਦਾ, ਨਹੀਂ, ਇਹ ਵੀ ਇੱਥੇ ਰਹਿਣਗੇ। ਮੈਂ ਤੇ ਮੰਮੀ ਅਸੀਂ ਉੱਥੇ ਬਹਿ ਕੇ ਦੋਵੇਂ ਪ੍ਰਾਰਥਨਾ ਕਰਨ ਲੱਗ ਗਏ ਤੇ ਉਹ ਬੰਦਾ ਉੱਠ ਕੇ ਆਇਆ, ਉਹਨੇ ਸਾਨੂੰ ਐਂ ਟੱਚ ਕੀਤਾ, ਮਾੜਾ ਜਿਹਾ ਉਹਨੇ ਟੱਚ ਕੀਤਾ ਤੇ ਉਹ ਬਹੁਤ ਦੂਰ ਜਾ ਕੇ ਡਿੱਗਿਆ। ਜਦੋਂ ਅਸੀਂ ਦੋਵੇਂ ਜਣੇ ਪ੍ਰਾਰਥਨਾ ਕਰਦੇ ਪਏ ਸੀਗੇ, ਜਦੋਂ ਡਿੱਗਿਆ, ਉਸ ਤੋਂ ਬਾਅਦ ਉਹ ਬੰਦਾ ਉੱਠ ਕੇ ਕਹਿੰਦਾ ਵੀ ਤੁਸੀਂ ਜਿਹਨੂੰ ਲੈ ਕੇ ਜਾਣਾ ਲੈ ਕੇ ਚਲੇ ਜਾਓ, ਪਰ ਇਹ ਨਾਮ ਇੱਥੇ ਨਹੀਂ ਲੈਣਾ, ਮੈਂ ਇਸ ਨਾਮ ਨੂੰ ਨਹੀਂ ਸੁਣ ਸਕਦਾ। ਉਹ ਗਿਆ, ਉਹ ਦਿਨ ਗਿਆ, ਅੱਜ ਦਾ ਦਿਨ ਆਇਆ, ਨਾ ਕਿਸੇ ਹਿੰਦੂ ਦੇਵੀ ਦੇਵਤੇ ਦਾ ਕਿਸੇ ਵੀ ਪ੍ਰਕਾਰ ਦਾ ਮੈਨੂੰ ਕੋਈ ਸੁਪਨਾ ਆਇਆ, ਤੇ ਨਾ ਹੀ ਮੈਨੂੰ ਕਿਸੇ ਨੇ ਉਸ ਤੋਂ ਬਾਅਦ ਫੋਰਸ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਤੂੰ ਸਾਡੇ ਨਾਲ ਕਿਤੇ ਚੱਲ।
ਹਾਲੇਲੂਇਆ, ਹਾਲੇਲੂਇਆ। ਖੁਦਾਵੰਦ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇ। ਧੰਨਵਾਦ ਕਰੀਏ ਪਰਮੇਸ਼ਰ।